ਨੀਚੇ ਗੱਲ ਕੀਤੀ ਸੀ ਨਾ, ਅਲੱਗ-ਅਲੱਗ ਤਰ੍ਹਾਂ ਦੀ ਆਪਣੇ ਕੋਲ ਟਰੇਆਂ। ਹੁਣ ਆਹ ਦੇਖੋ, ਜਿਵੇਂ ਆਪਣੇ ਕੋਲ ਅਲੱਗ-ਅਲੱਗ ਸਾਈਜ਼ ਦੀਆਂ ਅਲੱਗ-ਅਲੱਗ ਖਾਨਿਆਂ ਦੀਆਂ ਟਰੇਆਂ ਨੇ। ਜਿਵੇਂ ਇਹ ਹੈਗੀ ਗੰਨੇ ਵਾਸਤੇ ਯੂਜ਼ ਹੁੰਦੀ ਹੈ।
ਓਕੇ। ਓਕੇ।
ਹੋਰ ਟਰੇਆਂ ਜਿਵੇਂ ਟਮਾਟਰ ਦੀ ਹੋ ਗਈ, ਫੁੱਲ ਗੋਭੀ, ਮਿਰਚ, ਸ਼ਿਮਲਾ ਮਿਰਚ, ਹੈ ਤਕਰੀਬਨ ਹਾਈਬ੍ਰਿਡ ਪਨੀਰ ਅਗਰ ਕਿਸੇ ਮੇਰੇ ਵੀਰ ਨੇ ਤਿਆਰ ਕਰਨੀ ਹੈ ਨਾ, ਉਹ ਇਸ 'ਚ ਤਿਆਰ ਹੁੰਦੀਆਂ ਨੇ।
ਠੀਕ ਆ, ਠੀਕ ਆ। ਠੀਕ ਆ।
ਤੇ ਇਸ ਦੇ ਵਿੱਚ ਜਿਹੜੀ ਚੀਜ਼ ਪੈਂਦੀ, ਜਿਵੇਂ ਕੋਕੋਪੀਟ ਹੋ ਗਈ, ਆਪਣੀ ਵਰਮੀ ਕੰਪੋਸਟ ਹੋ ਗਈ, ਟ੍ਰਾਈਕੋਡਰਮਾ, ਸੁਡੋਮੋਨਾਸ, ਉਹ ਸਾਰਾ ਕੁਝ ਵੀ ਹੁੰਦਾ ਆਪਣੇ ਕੋਲ।
ਹਾਂਜੀ।
ਇਹ ਜ਼ਿਆਦਾਤਰ ਪੋਲੀ ਹਾਊਸ 'ਚ ਵੀ ਯੂਜ਼ ਹੁੰਦਾ। ਅਗਰ ਕਿਸੇ ਹੋਰ ਮੇਰੇ ਘਰ 'ਚ ਕਿਸੇ ਵੀ ਜਿਵੇਂ ਲਾਉਂਦੇ ਨੇ ਹਨਾ, ਉਹਨਾਂ ਦੀ ਜਿਹੜੇ ਬੇਲਾਂ ਹੁੰਦੀਆਂ ਨੇ, ਉਹ ਜਿਹਦੇ ਜ਼ਿਆਦਾ ਹੋ ਜਾਂਦੀਆਂ ਨੇ, ਇਕੱਠੇ ਜ਼ਿਆਦਾ ਹੋ ਜਾਂਦੀਆਂ ਨੇ ਨਾ, ਉਹ ਵੀ ਯੂਜ਼ ਕਰ ਸਕਦੇ ਨੇ।
ਹੂੰ ਹੂੰ। ਹਾਂ, ਉਹ ਇਕੱਠੇ ਹੀ ਹੋ ਜਾਂਦੇ ਮਤਲਬ। ਹਾਂ ਹਾਂ। ਓਕੇ।
ਤੇ ਇਹਦੇ ਨਾਲ ਇੱਕ ਇਹ ਕਲਿੱਪ ਯੂਜ਼ ਹੁੰਦਾ, ਇਹਦੇ ਵਿੱਚ ਜਿਵੇਂ ਇਹ ਫਸ ਕੇ ਨਾ ਇਹਦੇ ਵਿੱਚ ਐ ਪ੍ਰੋਪਰ ਫਸ ਕੇ ਇਹਦੇ ਵਿੱਚ ਬੇਲ ਪੈ ਜਾਏਗੀ, ਐ ਐ ਲੋਕ ਲੱਗ ਜਾਂਦਾ, ਫਿਰ ਨਾ ਇਹ ਧਾਗਾ ਹਿੱਲਦਾ ਨਾ ਇਹ ਜਿਹੜੀ।
ਓਕੇ। ਠੀਕ ਆ। ਹੂੰ ਹੂੰ। ਠੀਕ ਆ। ਠੀਕ ਆ। ਠੀਕ ਆ। ਇਹ ਤਾਰ ਮਤਲਬ ਉੱਪਰਲੀ ਸਾਈਡ ਪੈ ਜੂ ਹਨਾ?
ਹਾਂ, ਜਿਵੇਂ ਆਪਾਂ ਨੂੰ ਉੱਧਰ ਦੇਖੀ ਸੀ ਨਾ ਵੀਰੇ, ਟਰੇਆਂ ਦੇਖੀਆਂ ਸੀ, ਇਹ ਜਿਹੜੀ ਕੋਕੋਪੀਟ ਹੈ ਨਾ, ਉਹਦੇ ਵਿੱਚ ਯੂਜ਼ ਹੁੰਦੀ ਹੈ।
ਓਕੇ। ਓਕੇ।
ਇਹਦੇ ਵਿੱਚ ਹੋਰ ਦੋ ਤਿੰਨ ਚੀਜ਼ਾਂ ਮਿਕਸ ਹੁੰਦੀਆਂ ਨੇ, ਬਟ ਮੇਨ ਮੇਨ ਜਿਹੜੀ ਚੀਜ਼ ਉਹ ਇਹ ਹੈ।
ਮਤਲਬ ਇਹਨੂੰ ਆਪਾਂ ਪੰਜਾਬੀ 'ਚ ਮਿੱਟੀ ਕਹਿ ਸਕਦੇ ਹਾਂ।
ਮਿੱਟੀ ਕਹਿ ਸਕਦੇ ਹਾਂ ਇੱਕ ਤਰ੍ਹਾਂ ਦੀ, ਮੀਡੀਅਮ ਹੈ ਇਹ, ਮਿੱਟੀ ਇੱਕ ਮੀਡੀਅਮ ਬਣ ਗਿਆ।
ਹਾਂ ਹਾਂ। ਮੀਡੀਅਮ ਮੀਡੀਅਮ, ਹਾਂ ਹਾਂ।
ਤੇ ਇਹਦੇ ਵਿੱਚ ਆਪਾਂ ਜਿਵੇਂ ਹੁਣ ਇਹਦੇ ਵਰਮੀ ਕੰਪੋਸਟ ਹੁੰਦੀ ਹੈ ਜਾਂ ਗੰਡੋਏ ਵਾਲੀ ਖਾਦ ਹੁੰਦੀ ਹੈ, ਉਹ ਵਿੱਚ ਮਿਕਸ ਕਰ ਸਕਦੇ ਹਾਂ।
ਠੀਕ ਆ।
ਨਾਲ ਕੁਝ ਫੰਗੀਸਾਈਡ ਹੋ ਗਏ, ਜਿਵੇਂ ਟ੍ਰਾਈਕੋਡਰਮਾ, ਸੂਡੋਮੋਨਾਸ ਹੋ ਗਿਆ, ਤੇ ਆਪਣੀ ਉਸ ਤੋਂ ਇਲਾਵਾ ਹੋਰ ਫੰਗੀਸਾਈਡ M45 ਹੋ ਗਿਆ, ਉਹ ਯੂਜ਼ ਕਰ ਸਕਦੇ ਹਾਂ ਆਪਾਂ।
ਹੂੰ ਹੂੰ। ਸਾਰਿਆਂ ਨੂੰ ਅੱਜ ਪਹੁੰਚੇ ਤੇ ਆਪਾਂ ਸ਼ਹਿਰ ਪਟਿਆਲੇ, ਤੇ ਸ਼ਹਿਰ ਪਟਿਆਲੇ ਆਪਾਂ ਪਹੁੰਚੇ ਆ ਮਲੇਰਕੋਟਲਾ ਬੀਜ ਸਟੋਰ ਤੇ ਹਨਾ। ਆ ਇੱਕ ਵਾਰ ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇ। ਇੱਥੇ ਪਹੁੰਚਣ ਦਾ ਕਾਰਨ ਕੀ ਹੈ ਵੀ ਇੱਥੋਂ ਤੁਹਾਨੂੰ ਫਲਾਂ ਦੇ ਬੀਜ ਹੋ ਗਏ ਹਨਾ, ਫੁੱਲਾਂ ਦੇ ਬੀਜ ਹੋ ਗਏ, ਬਾਕੀ ਸਬਜ਼ੀਆਂ ਦੇ ਬੀਜ ਹੋ ਗਏ, ਸਾਰੇ ਹਾਈਬ੍ਰਿਡ ਮਿਲਣਗੇ ਤੇ ਉਹ ਵੀ ਤੁਹਾਨੂੰ ਹੋਲਸੇਲ ਰੇਟਾਂ ਤੇ ਮਿਲਣਗੇ ਹਨਾ। ਤੇ ਸਾਰੀ ਆਪਾਂ ਗੱਲਬਾਤ ਕਰਾਂਗੇ ਤੇ ਬਾਕੀ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਜਿਹੜੇ ਮਤਲਬ ਛੋਟੇ ਫਾਰਮਰ ਨੇ ਜਿਹੜੇ ਘਰੇ ਸਬਜ਼ੀਆਂ ਲਾਉਂਦੇ ਨੇ ਜਾਂ ਜਿਹਨੇ ਵੱਡਾ ਖੇਤ ਲਾਉਣਾ ਹਨਾ, ਉਹਨਾਂ ਦੀ ਜਿਹੜੀ ਸਾਰੀ ਇੱਥੇ ਵੈਰਾਈਟੀ ਤੁਹਾਨੂੰ ਮਿਲ ਜੂਗੀ। ਸਾਰੀ ਆਪਾਂ ਗੱਲਬਾਤ ਕਰਾਂਗੇ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹਨਾਂ ਦਾ ਐਡਰੈਸ ਜਿਹੜਾ ਪੈ ਜਾਂਦਾ ਆ ਰਾਜਪੁਰਾ ਰੋਡ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦੇਵੇ। ਰਾਜਪੁਰਾ ਰੋਡ ਨੇੜੇ ਪੁਰਾਣੀ ਚੁੰਗੀ, ਸ਼ਹਿਰ ਪਟਿਆਲਾ, ਠੀਕ ਹੈ ਜੀ। ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਸਾਰੇ ਆਪਾਂ ਸ਼ੇਅਰ ਕਰ ਦਾਂਗੇ ਤੇ ਚੱਲਦੇ ਹਾਂ। ਤੇ ਇਹ ਵੀਡੀਓ ਨੂੰ ਬਹੁਤ ਹੀ ਮੰਨ ਲਾ ਕਿ ਧਿਆਨ ਨਾਲ ਸੁਣ ਲਿਓ, ਧਿਆਨ ਨਾਲ ਦੇਖ ਲਿਓ, ਬਹੁਤ ਕੰਮ ਦੀ ਵੀਡੀਓ ਆ। ਜਿਹੜੇ ਬੰਦੇ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਜਿਵੇਂ ਮੰਨ ਲਾ ਘਰੇ ਕੋਈ ਸਬਜ਼ੀਆਂ ਲਾਉਣਾ ਚਾਹੁੰਦਾ ਹਨਾ, ਉਹਨਾਂ ਵਾਸਤੇ ਬਹੁਤ ਕੰਮ ਦੀ ਵੀਡੀਓ ਆ। ਜਾਂ ਕੋਈ ਬੰਦਾ ਨਵਾਂ ਕੰਮ ਸ਼ੁਰੂ ਕਰਦਾ, ਉਹਨੂੰ ਨਹੀਂ ਪਤਾ ਲੱਗਦਾ ਨਾ, ਸਾਰੀ ਮੰਨ ਲਾ ਆਪਾਂ ਤੁਹਾਨੂੰ ਗੱਲਬਾਤ ਜਿਹੜੀ ਕਰਕੇ ਉਹ ਦਿਖਾਵਾਂਗੇ ਵੀ ਕਿਵੇਂ ਤੁਸੀਂ ਬੇਲਾਂ ਤਿਆਰ ਕਰਨੀਆਂ ਨੇ, ਕਿਵੇਂ ਤੁਸੀਂ ਫੁੱਲ ਲਾਉਣੇ ਆ, ਸਾਰੀ ਆਪਾਂ ਜਿਹੜੀ ਗੱਲਬਾਤ ਉਹ ਕਰਾਂਗੇ। ਬਾਕੀ ਵੀਡੀਓ ਦੇ ਐਂਡ ਤੱਕ ਬਾਅਦ ਜ਼ਰੂਰ ਕਰ ਲਿਓ। ਆਜੋ ਚੱਲਦੇ ਹਾਂ। ਆਪਾਂ ਹੁਣ ਤੁਹਾਨੂੰ ਮਿਲਾਉਣੇ ਆ ਜਿਹੜੇ ਦੁਕਾਨ ਦੇ ਓਨਰ ਨੇ ਨਾ, ਸਾਰੀ ਆਪਾਂ ਗੱਲਬਾਤ ਕਰਾਂਗੇ ਤੇ ਚੱਲਦੇ ਹਾਂ ਅੰਦਰ ਆਜੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਜਿਵੇਂ ਪਹਿਲਾਂ ਆਪਾਂ ਦੱਸਿਆ ਵੀ ਮੈਂ ਨਾ ਸਟਾਰਟਿੰਗ ਦੇ ਵਿੱਚ ਵੀ ਮੰਨ ਲਓ ਤੁਹਾਡੇ ਕੋਲ ਹਰ ਤਰ੍ਹਾਂ ਦਾ ਬੀਜ ਮਿਲ ਜਾਂਦਾ, ਚਾਹੇ ਫੁੱਲਾਂ ਦਾ ਹੋਵੇ, ਸਬਜ਼ੀਆਂ ਦਾ ਹੋਵੇ, ਫਲਾਂ ਦਾ ਹੋਵੇ ਨਾ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਫਾਰਮਰ ਵਾਸਤੇ ਹੋਰ ਤੁਸੀਂ ਕੀ ਚੀਜ਼?
ਇਸ ਤੋਂ ਇਲਾਵਾ ਵੀਰੇ ਆਪਣੇ ਕੋਲ ਫਾਰਮਰਾਂ ਵਾਸਤੇ, ਜਿਵੇਂ ਕਈ ਮੇਰੇ ਫਾਰਮਰਸ ਹੁੰਦੇ ਨੇ ਨਾ ਵੀ ਆਪਾਂ ਅਰਲੀ ਚ ਲਾਉਣਾ ਚਾਹੁੰਦੇ ਨੇ ਵੀ, ਜਿਵੇਂ ਹੁਣ ਸਰਦੀਆਂ ਦਾ ਮੌਸਮ ਆ ਰਿਹਾ ਆਪਣੇ ਵੀ, ਉਹ ਕਹਿੰਦੇ ਮੈਂ ਅਰਲੀ 'ਚ ਹੀ ਤਿਆਰ ਕਰਕੇ ਉਹ ਵੀ ਪਨੀਰੀ ਤਿਆਰ ਕਰਕੇ ਵੀ ਅੱਗੇ ਖੇਤ ਚ ਲਾ ਸਕਾਂ, ਉਹਦੇ ਵਾਸਤੇ ਆ ਤੁਹਾਨੂੰ ਦਿਖਾਈ, ਉੱਪਰ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਈਏ।
ਹਾਂਜੀ ਹਾਂਜੀ। ਓਕੇ। ਹਾਂਜੀ ਹਾਂਜੀ। ਓਕੇ। ਚਲੋ ਵੀਰੇ।
ਜਿਵੇਂ ਆਪਾਂ ਨੇ ਨੀਚੇ ਗੱਲ ਕੀਤੀ ਸੀ ਨਾ, ਅਲੱਗ-ਅਲੱਗ ਤਰ੍ਹਾਂ ਦੀ ਆਪਣੇ ਕੋਲ ਟਰੇਆਂ। ਹੁਣ ਆਹ ਦੇਖੋ, ਜਿਵੇਂ ਆਪਣੇ ਕੋਲ ਅਲੱਗ-ਅਲੱਗ ਸਾਈਜ਼ ਦੀਆਂ ਅਲੱਗ-ਅਲੱਗ ਖਾਨਿਆਂ ਦੀਆਂ ਟਰੇਆਂ ਨੇ। ਜਿਵੇਂ ਇਹ ਹੈਗੀ ਗੰਨੇ ਵਾਸਤੇ ਯੂਜ਼ ਹੁੰਦੀ ਹੈ।
ਓਕੇ। ਓਕੇ।
ਹੋਰ ਟਰੇਆਂ ਜਿਵੇਂ ਟਮਾਟਰ ਦੀ ਹੋ ਗਈ, ਫੁੱਲ ਗੋਭੀ, ਮਿਰਚ, ਸ਼ਿਮਲਾ ਮਿਰਚ, ਹੈ ਤਕਰੀਬਨ ਹਾਈਬ੍ਰਿਡ ਪਨੀਰ ਅਗਰ ਕਿਸੇ ਮੇਰੇ ਵੀਰ ਨੇ ਤਿਆਰ ਕਰਨੀ ਹੈ ਨਾ, ਉਹ ਇਸ 'ਚ ਤਿਆਰ ਹੁੰਦੀਆਂ ਨੇ।
ਠੀਕ ਆ, ਠੀਕ ਆ। ਠੀਕ ਆ।
ਤੇ ਇਸ ਦੇ ਵਿੱਚ ਜਿਹੜੀ ਚੀਜ਼ ਪੈਂਦੀ, ਜਿਵੇਂ ਕੋਕੋਪੀਟ ਹੋ ਗਈ, ਆਪਣੀ ਵਰਮੀ ਕੰਪੋਸਟ ਹੋ ਗਈ, ਟ੍ਰਾਈਕੋਡਰਮਾ, ਸੁਡੋਮੋਨਾਸ, ਉਹ ਸਾਰਾ ਕੁਝ ਵੀ ਹੁੰਦਾ ਆਪਣੇ ਕੋਲ, ਉਹ ਵੀ ਤੁਹਾਨੂੰ ਦਿਖਾਵਾਂਗੇ ਨੀਚੇ ਜਾ ਕੇ।
ਹਾਂਜੀ। ਠੀਕ ਆ, ਠੀਕ ਆ।
ਤੇ ਇਸ 'ਚ ਹੁਣ ਆਪਣੀ ਜਿਹੜੀ ਇਸ ਤੋਂ ਬਾਅਦ ਜਿਵੇਂ ਅਰਲੀ ਗੰਨੇ ਵਾਲੀ ਆ, 36 ਖਾਨੇ ਵਾਲੀ ਹੁੰਦੀ ਹੈ, ਇਹ ਗੰਨਿਆਂ 'ਚ ਇਹ ਯੂਜ਼ ਹੁੰਦੀ ਹੈ।
ਆਹ ਗੰਨੇ ਵਾਲੀ ਆ ਗਈ ਵੀਰੇ? ਓਕੇ, 36 ਖਾਨੇ ਵਾਲੇ। ਠੀਕ ਆ, ਠੀਕ ਆ।
ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਵੇਂ ਹੁਣ ਇੱਕ ਤਾਰ ਯੂਜ਼ ਹੁੰਦੀ, ਇੱਕ ਕੱਪੜਾ ਯੂਜ਼ ਹੁੰਦਾ, ਉਹ ਹੁਣ ਤੁਹਾਨੂੰ ਨੀਚੇ ਜਾ ਕੇ ਅਸੀਂ ਉਹ ਦਿਖਾਉਣੇ ਆ।
ਠੀਕ ਆ, ਜਿਵੇਂ ਵੀਰੇ ਟਰੇਆਂ ਦਿਖਾਤੀਆਂ ਸਾਰੀਆਂ ਹਨਾ, ਤੇ ਹੁਣ ਆਹ ਆ ਗਿਆ ਕੱਪੜਾ, ਇਹ ਟਰੇਆਂ ਵਾਸਤੇ ਯੂਜ਼ ਹੁੰਦਾ ਇਹ?
ਹਾਂਜੀ। ਇਹ ਵੀਰੇ ਬੇਸਿਕਲੀ ਇਹਨੂੰ ਨਾ ਗ੍ਰੀਨ ਨੈਟ ਕਹਿੰਦੇ ਨੇ।
ਓਕੇ।
ਇਹਨੂੰ ਯੂਜ਼ ਕਰਨ ਤੋਂ ਪਹਿਲਾਂ ਆਪਣੀ ਇੱਕ ਪੋਲੀਫਾਈਬਰ ਦੀ ਤਾਰ ਹੈ, ਇਹ ਯੂਜ਼ ਕਰਨੀ ਪੈਂਦੀ ਹੈ।
ਠੀਕ ਆ।
ਨੀਚੇ ਟਰੇਆਂ ਰੱਖ ਕੇ ਇਹਨੂੰ ਐ ਫੋਲਡ ਕਰਕੇ ਜ਼ਮੀਨ 'ਚ ਗੱਡ ਕੇ ਨਾ, ਉਸ ਤੋਂ ਬਾਅਦ ਇਹ ਯੂਜ਼ ਹੁੰਦਾ ਇਹਦੇ ਉੱਪਰ।
ਇਹਦੀ ਕੁਆਲਿਟੀ ਵਾਈਜ਼?
ਇਹਦੀ ਕੁਆਲਿਟੀ ਵੀਰੇ ਬੇਸਿਕਲੀ ਤਿੰਨ ਕੁਆਲਿਟੀ 'ਚ ਆਉਂਦੀ ਹੈ, 50%, 75% ਤੇ 90%।
ਓਕੇ। ਠੀਕ ਆ।
ਇਹ ਅਗਰ ਕੋਈ ਨਰਸਰੀ ਵਾਲਾ ਆਪਣਾ ਭਰਾ ਹੈ, ਉਹ 75% ਵਾਲਾ ਵੀ ਯੂਜ਼ ਕਰ ਸਕਦਾ।
ਠੀਕ ਆ।
ਅਗਰ ਕਿਸੇ ਨੇ ਸ਼ੇਡ ਨੈੱਟ ਵਾਸਤੇ ਯੂਜ਼ ਕਰਨਾ, ਉਹਨੂੰ ਫਿਰ 90% ਵਾਲਾ ਯੂਜ਼ ਕਰਨਾ ਪੈਂਦਾ ਵੀਰੇ।
ਠੀਕ ਆ, ਠੀਕ ਆ।
ਇਸ ਤੋਂ ਇਲਾਵਾ ਹੁਣ ਜਿਵੇਂ ਸਰਦੀਆਂ ਦਾ ਆਪਣਾ ਹੁਣ ਮੌਸਮ ਆ ਰਿਹਾ ਨਾ, ਉਹਦੇ ਵਾਸਤੇ ਜਿਵੇਂ ਆਪਣੇ ਜ਼ਿਆਦਾਤਰ ਜਿਹੜੇ ਸਬਜ਼ੀ ਵਾਲੇ ਵੀਰ ਨੇ, ਉਹ ਪੋਲੀਥੀਨ ਯੂਜ਼ ਕਰਦੇ ਨੇ।
ਹੂੰ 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 ਹੂੰ। ਓਕੇ।
ਉਹਦਾ ਵੀ ਆਪਾਂ ਇੱਕ ਹੋਰ ਤੋੜ ਲੈ ਕੇ ਆਏ ਨਵਾਂ। ਇੱਕ ਇਹ ਹੈ ਬੇਸਿਕਲੀ ਕੱਪੜਾ ਹੀ ਹੁੰਦਾ ਵੈਸੇ, ਕੱਪੜੇ ਵਾਲਾ ਪੂਰਾ ਕਾਗਜ਼ ਹੈ, ਇਹਨੂੰ ਯੂਜ਼ ਕਰ ਸਕਦੇ ਹਾਂ ਆਪਾਂ।
ਓਕੇ, ਇਹ ਕੱਪੜੇ ਆ ਗਿਆ ਨਾ ਇਹ। ਹੂੰ। ਓਕੇ।
ਨਾ ਇਹਨੂੰ ਬਾਰ-ਬਾਰ ਚੱਕਣ ਦੀ ਲੋੜ, ਜਿਵੇਂ ਉਹਨੂੰ ਦਿਨ 'ਚ ਚੱਕਣਾ ਪੈਂਦਾ ਤੇ ਰਾਤ ਨੂੰ ਫੇਰ ਢੱਕਣਾ ਪੈਂਦਾ, ਇਹਨੂੰ ਬਸ ਪਾ ਕੇ ਰੱਖ ਸਕਦੇ ਹਾਂ ਆਪਾਂ।
ਹਾਂ ਹਾਂ, ਚੱਕਣਾ ਪੈਂਦਾ। ਠੀਕ ਆ, ਠੀਕ ਆ, ਠੀਕ ਆ।
ਇਸ ਦੀ ਕੁਆਲਿਟੀ ਤੇ ਜਿਹੜੀ ਆਪਣੀ ਕ੍ਰੌਪ ਦੀ ਕੁਆਲਿਟੀ, ਉਹ ਬਹੁਤ ਜ਼ਿਆਦਾ ਇੰਕਰੀਜ਼ ਹੋ ਜਾਂਦੀ ਹੈ ਇਹਦੇ ਨਾਲ ਜੀ।
ਹੂੰ ਹੂੰ। ਠੀਕ ਆ, ਠੀਕ ਆ। ਤੇ ਬਾਕੀ ਰੇਟ ਤਾਂ ਵੀਰੇ ਆਪਣੇ ਸਾਰੇ ਹੋਲਸੇਲ ਤੇ ਹੋਣਗੇ?
ਰੇਟ ਆਪਣੇ ਬਿਲਕੁਲ ਹੋਰਾਂ ਨਾਲ ਪੂਰੇ ਜੈਨੂਅਨ ਰੇਟ ਤੇ ਹੋਣਗੇ, ਪੂਰੇ ਕੁਆਲਿਟੀ ਹੋਊਗੀ, ਕੰਪਨੀ ਦਾ ਹੈ ਪੂਰਾ, ਟਫਲੈਕਸ ਕੰਪਨੀ ਦਾ, ਜੈਨੂਅਨ ਚੀਜ਼ ਮਿਲੇਗੀ।
ਹੂੰ ਹੂੰ। ਠੀਕ ਆ।
ਇਹ ਨਹੀਂ ਹੈਗਾ ਵੀ ਕੋਈ ਲੋਕਲ ਕੰਪਨੀ ਦਾ ਆਪਣੇ ਕੋਲ ਮਾਲ ਮਿਲੇਗਾ, ਪੂਰਾ ਹਾਈਬ੍ਰਿਡ ਬ੍ਰਾਂਡਡ ਕੰਪਨੀ ਦਾ ਮਾਲ ਹੈ
ਓਕੇ ਓਕੇ। ਲਓ ਜੀ, ਇਹ ਤਾਂ ਹੋ ਗਿਆ ਆਪਣਾ ਸਾਰਾ ਸਬਜ਼ੀਆਂ ਵਾਲਾ ਹਨਾ।
ਜੀ।
ਓਕੇ, ਇਸ ਤੋਂ ਇਲਾਵਾ ਹੋਰ ਵੀਰੇ?
ਇਸ ਤੋਂ ਇਲਾਵਾ ਇੱਕ ਆਪਣੇ ਕੋਲ ਜਿਵੇਂ ਹੁਣ ਸਰਦੀਆਂ 'ਚ ਨਾ ਜ਼ਿਆਦਾਤਰ ਜਿਵੇਂ ਆਪਣੇ ਕ੍ਰੌਪਸ ਜਿਵੇਂ ਲੱਗਦੀਆਂ ਨੇ, ਖਰਬੂਜਾ, ਤਰਬੂਜ ਲੱਗਦਾ, ਉਹਦੇ ਵਿੱਚ ਆਪਾਂ ਜ਼ਿਆਦਾਤਰ ਜਿਵੇਂ ਮਲਚਿੰਗ ਯੂਜ਼ ਕਰਦੇ ਹਾਂ।
ਹਾਂਜੀ। ਓਕੇ। ਓਕੇ।
ਇਹਦੇ ਵਿੱਚ ਆਪਣੇ ਕੋਲ ਅਲੱਗ-ਅਲੱਗ ਸਾਈਜ਼, ਜਿਵੇਂ ਮੀਟਰ ਵਾਲੀ ਹੋ ਗਈ, 3.25 ਫੁੱਟ, 3.5 ਫੁੱਟ, 4 ਫੁੱਟ, ਇਹ ਤਕਰੀਬਨ 3-4 ਸਾਈਜ਼ 'ਚ ਅਵੇਲੇਬਲ ਹੈ।
ਹੂੰ। ਠੀਕ ਆ ਜੀ।
ਇਸ ਦੇ ਅਲੱਗ-ਅਲੱਗ, ਜਿਵੇਂ ਕਿਸੇ ਨੇ ਇੱਕ ਕ੍ਰੌਪ ਲੈਣੀ ਹੈ ਉਸਦੇ ਵਾਸਤੇ ਅਲੱਗ ਹੈ, ਦੋ ਕ੍ਰੌਪ ਲੈਣੀ ਹੈ, ਤਿੰਨ ਕ੍ਰੌਪ ਲੈਣੀ, ਉਸਦੇ ਹਿਸਾਬ ਨਾਲ ਕੁਆਲਿਟੀ ਦਾ ਫਰਕ ਪੈ ਜਾਂਦਾ, ਉਸ ਹਿਸਾਬ ਨਾਲ ਰੇਟ ਦਾ ਫਰਕ ਪੈ ਜਾਂਦਾ।
ਹਾਂਜੀ। ਠੀਕ ਆ।
ਜਿਵੇਂ ਵੀਰੇ ਆਪਾਂ ਗੱਲ ਕੀਤੀ ਸੀ ਨਾ ਆਪਣੇ ਅਲੱਗ-ਅਲੱਗ ਸਾਈਜ਼ ਦੀ, ਹੁਣ ਆਪਾਂ ਗੱਲ ਕਰਦੇ ਇਹਦੀ ਕੁਆਲਿਟੀ ਦੀ।
ਹੂੰ। ਓਕੇ।
ਕੁਆਲਿਟੀ ਦੀ ਅਗਰ ਆਪਾਂ ਗੱਲ ਕਰੀਏ, ਇਹਦੇ ਵਿੱਚ ਆਪਣੇ 20 ਮਾਈਕਰੋਨ ਤੋਂ ਲੈ ਕੇ 25 ਮਾਈਕਰੋਨ ਤੱਕ ਮਲਚਿੰਗ ਅਵੇਲੇਬਲ ਹੈ।
ਠੀਕ ਆ।
ਬ੍ਰਾਂਡਡ ਵੀ ਜਿਵੇਂ ਨੋਨੀਓ ਦੀ ਹੋ ਗਈ, ਟਫਲੈਕਸ ਦੀ ਹੋ ਗਈ, ਆਪਣੇ ਕੋਲ ਪੂਰੀ ਬ੍ਰਾਂਡ ਦੀ ਅਵੇਲੇਬਲ ਹੈ ਮਲਚਿੰਗ ਵੀ।
ਹੂੰ। ਠੀਕ ਆ, ਠੀਕ ਆ।
ਇਸ ਤੋਂ ਇਲਾਵਾ ਜਿਵੇਂ ਹੁਣ ਆਪਣੇ ਸਰਦੀਆਂ 'ਚ ਬੇਲਾਂ ਵਾਲੀ ਆਈਟਮਾਂ ਲੱਗਣਗੀਆਂ ਨਾ, ਉਸਦੇ ਲਈ ਆਪਣੇ ਕੋਲ ਧਾਗਾ ਹੈ।
ਓਕੇ।
ਇਹ ਜ਼ਿਆਦਾਤਰ ਪੋਲੀ ਹਾਊਸ 'ਚ ਵੀ ਯੂਜ਼ ਹੁੰਦਾ। ਅਗਰ ਕਿਸੇ ਹੋਰ ਮੇਰੇ ਘਰ 'ਚ ਕਿਸੇ ਵੀ ਜਿਵੇਂ ਲਾਉਂਦੇ ਨੇ ਹਨਾ, ਉਹਨਾਂ ਦੀ ਜਿਹੜੀ ਬੇਲਾਂ ਹੁੰਦੀਆਂ ਨੇ ਉਹ ਜਿਹਦੇ ਜ਼ਿਆਦਾ ਹੋ ਜਾਂਦੀਆਂ ਨੇ, ਇਕੱਠੇ ਜ਼ਿਆਦਾ ਹੋ ਜਾਂਦੀਆਂ ਨੇ ਨਾ, ਉਹ ਵੀ ਯੂਜ਼ ਕਰ ਸਕਦੇ ਨੇ।
ਹੂੰ ਹੂੰ। ਹਾਂ, ਉਹ ਇਕੱਠੇ ਹੀ ਹੋ ਜਾਂਦੇ ਮਤਲਬ। ਹਾਂ ਹਾਂ। ਓਕੇ।
ਤੇ ਇਹਦੇ ਨਾਲ ਇੱਕ ਇਹ ਕਲਿੱਪ ਯੂਜ਼ ਹੁੰਦਾ, ਇਹਦੇ ਵਿੱਚ ਜਿਵੇਂ ਇਹ ਫਸ ਕੇ ਨਾ ਇਹਦੇ ਵਿੱਚ ਐ ਪ੍ਰੋਪਰ ਫਸ ਕੇ ਇਹਦੇ ਵਿੱਚ ਬੇਲ ਪੈ ਜਾਏਗੀ, ਐ ਲੋਕ ਲੱਗ ਜਾਂਦਾ, ਫਿਰ ਨਾ ਇਹ ਧਾਗਾ ਹਿੱਲਦਾ ਨਾ ਇਹ ਜਿਹੜੀ।
ਓਕੇ। ਠੀਕ ਆ। ਹੂੰ ਹੂੰ। ਠੀਕ ਆ। ਠੀਕ ਆ, ਠੀਕ ਆ। ਇਹ ਤਾਰ ਮਤਲਬ ਉੱਪਰਲੀ ਸਾਈਡ ਪੈ ਜੂ ਹਨਾ?
ਹਾਂ, ਉੱਪਰ ਇੱਕ ਮੇਨ ਵਾਇਰ ਲੱਗੂਗੀ, ਉਹਦੇ ਨਾਲ ਆਪਣਾ ਅਟੈਚ ਹੋ ਜਾਊਗਾ।
ਠੀਕ ਆ। ਓਕੇ।
ਅਟੈਚ ਹੋ ਕੇ ਫਿਰ ਬੇਲ ਆਪਣੀ ਪੂਰਾ ਐਗਜ਼ੈਕਟ ਇੱਕ ਪੋਜੀਸ਼ਨ ਤੇ ਰਹੂਗੀ।
ਨਾ ਮਤਲਬ ਬੇਲ ਵੱਧ ਫੁੱਲ ਜੂ ਇਹ ਨਾ, ਵਧੀਆ ਹਨਾ।
ਹਾਂ, ਬਿਲਕੁਲ ਬਿਲਕੁਲ, ਬਹੁਤ।
ਹੂੰ, ਸਹੀ ਆ, ਇਹ ਚੀਜ਼ ਸਹੀ ਆ। ਹੂੰ ਹੂੰ।
ਮੰਨ ਲਓ ਜਿਵੇਂ ਬੇਲ ਉਲਝ ਗਈ, ਉਹਨੂੰ ਸਹੀ ਕਰਨ ਵਾਸਤੇ ਨਾ ਇਹ ਚੀਜ਼ ਪਰਫੈਕਟ ਆ।
ਉਲਝ ਗਈ।
ਆਹ ਨਾਲ ਤੁਹਾਨੂੰ ਆਹ ਚੀਜ਼ ਮਿਲ ਜਾਣੀ ਆ, ਨਾਲ ਤੁਸੀਂ ਇਹ ਧਾਗਾ ਲੈ ਸਕਦੇ ਹੋ।
ਜੀ ਜੀ ਜੀ, ਇਹ ਚੀਜ਼ ਮਿਲ ਜਾਣੀ।
ਇਹ ਜਿਵੇਂ ਮਤਲਬ ਆਪਣਾ ਇਹ ਜ਼ਿਆਦਾਤਰ ਬੇਲਾਂ ਆਪਣੇ ਘਰੇ ਉਲਝ ਜਾਂਦੀ ਹੁੰਦੀਆਂ ਨੇ ਜ਼ਿਆਦਾਤਰ ਨਾ ਆਪਣੇ ਕੀ ਗੱਲ।
ਉਲਝ ਜਾਂਦੀਆਂ ਨੇ। ਇਹ ਜ਼ਿਆਦਾਤਰ ਜਿਹੜੇ ਆਪਣੇ ਪੋਲੀ ਹਾਊਸ ਵਾਲੇ ਉਹ ਵੀ ਯੂਜ਼ ਕਰਦੇ ਨੇ ਨਾ, ਕਿਉਂਕਿ ਉਹਨਾਂ ਦਾ ਬੜਾ ਫਾਰਮ ਹੁੰਦਾ ਨਾ, ਉਹਨਾਂ ਨੂੰ ਕੋਈ ਫਿਰ ਤੋੜਨ 'ਚ ਵੀ ਈਜ਼ੀ ਹੁੰਦੀ ਹੈ।
ਹਾਂ ਹਾਂ, ਬੜਾ ਫਾਰਮ ਹੁੰਦਾ, ਹਾਂ। ਤੋੜਨ 'ਚ ਵੀ, ਹਾਂ ਹਾਂ।
ਫਰੂਟ ਜਿਹੜਾ ਆਪਣਾ ਤੋੜਨਾ ਵੀ ਈਜ਼ੀ ਹੁੰਦਾ, ਉਹਦੇ ਨਾਲ ਲੇਬਰ ਘੱਟ ਜਾਂਦੀ ਹੈ ਆਪਣੀ, ਬਹੁਤ ਚੀਜ਼ਾਂ ਦਾ ਬੈਨੀਫਿਟ।
ਹੂੰ ਹੂੰ ਸਹੀ ਗੱਲ। ਇਹ ਧਾਗਾ ਵੀਰੇ ਜਿਵੇਂ ਖਰਾਬ ਖਰੂਬ ਤਾਂ ਨਹੀਂ ਹੁੰਦਾ ਸੀ ਜਿਵੇਂ ਮੀਂਹ ਮੀਂਹ ਕਣੀ ਦਾ ਮੰਨ ਲਾ?
ਨਹੀਂ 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 ਨਹੀਂ, ਮੀਂਹ ਕਣੀ ਦਾ ਇਹਨੂੰ ਕੋਈ ਨਹੀਂ, ਬਟ ਇਹ 2 ਸਾਲ ਬਾਅਦ ਇਹਨੂੰ ਰੀਪਲੇਸ ਕਰਨਾ ਹੀ ਪੈਂਦਾ ਇੱਥੇ।
ਠੀਕ ਆ, 2 ਸਾਲ ਬਾਅਦ, ਮਤਲਬ 2 ਸਾਲ ਦੀ ਇਹਦੀ ਮਿਆਦ ਹੈਗੀ ਆ।
2 ਸਾਲ ਲਾਈਫ ਹੁੰਦੀ ਹੈ ਇਹਦੀ, 2 ਸਾਲ ਹੈਗੀ ਆਰਾਮ ਨਾਲ।
ਠੀਕ ਆ ਵੀਰੇ।
ਨਹੀਂ ਵੀਰੇ, ਹੁਣ ਪਹਿਲਾਂ ਦੇਖੇ ਨੇ ਨਾ ਮਲਚਿੰਗ ਆਪਣੇ ਕੋਲ, ਇੱਕ ਆਪਾਂ ਲੈ ਕੇ ਵੀਡ ਕੰਟਰੋਲ ਮੈਟ ਹੁੰਦਾ।
ਹੂੰ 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 ਓਕੇ।
ਜਿਵੇਂ ਆਪਣੇ ਕੋਈ ਘਰ 'ਚ ਕੋਈ ਛੋਟੀ ਮੋਟੀ ਬਗੀਚੀ ਲਾਉਂਦਾ ਹਨਾ, ਉਹ ਦੇਖਦਾ ਵੀ ਕੱਚਾ ਥਾਂ ਉਹਦੇ, ਉੱਥੇ ਇਹ ਯੂਜ਼ ਕਰ ਸਕਦਾ।
ਹੂੰ ਠੀਕ ਆ।
ਜਾਂ ਜਿਵੇਂ ਆਪਣੇ ਬੜੇ ਬੜੇ ਨਰਸਰੀਆਂ ਹੁੰਦੀਆਂ ਨੇ, ਉਹਦੇ ਵਿੱਚ ਅਗਰ ਚੱਲਣ ਨੂੰ ਉਹ ਮੀਂਹ ਪੈ ਜਾਂਦਾ, ਕਿਚੜ ਹੀ ਕਿਚੜ ਹੋ ਜਾਂਦਾ।
ਹਾਂ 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 ਹਾਂ।
ਇਸ ਦੇ ਵਿੱਚ ਕੀ ਹੈ, ਮਿੱਟੀ ਨਹੀਂ ਅੰਦਰ ਆਉਂਦੀ। ਇੱਕ ਵਾਰ ਜਿੱਥੇ ਵਿਛ ਗਿਆ ਤਾਂ ਵਿਛ ਗਿਆ, ਪੂਰਾ ਜਕੜ ਲੈਂਦਾ ਹੈ।
ਠੀਕ ਆ। ਠੀਕ ਆ।
ਇਹਦੀ ਕੁਆਲਿਟੀ ਵੀ ਬਹੁਤ ਵਧੀਆ। ਇਹਦੇ ਦੋ ਸਾਈਜ਼ ਨੇ ਆਪਣੇ ਕੋਲ, ਇੱਕ ਤਾਂ ਮੀਟਰ 3.25 ਫੁੱਟ 'ਚ ਹੈ, ਇੱਕ 4 ਫੁੱਟ 'ਚ ਹੈ।
ਓਕੇ ਓਕੇ। ਆਹ 4 ਫੁੱਟ ਵਾਲਾ ਆ ਗਿਆ ਨਾ ਜੀ।
ਹਾਂ ਜੀ ਹਾਂ, ਇਹ ਬਹੁਤ ਮਤਲਬ ਇਹਦੇ ਵਧੀਆ ਰਿਜ਼ਲਟ ਨੇ, ਜਿੱਥੇ ਵੀ ਯੂਜ਼ ਹੁੰਦਾ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਇਹਦੇ।
ਠੀਕ ਆ। ਓਕੇ, ਮਤਲਬ ਨੀਚੇ ਵਿਛਾਉਣ ਵਾਸਤੇ।
ਹਾਂ ਜੀ ਹਾਂ, ਇਹਦੇ ਵਾਸਤੇ ਮਤਲਬ ਜਿਹੜੇ ਕਿਚੜ ਹੁੰਦਾ, ਜਿੱਥੇ ਵੀ ਗਾਰਾ ਵਾਲੀ ਜ਼ਮੀਨ ਹੈ, ਉੱਥੇ ਵਿਛਾ ਕੇ ਫਿਰ ਆਪਾਂ ਬੰਦਾ ਆਸਾਨੀ ਨਾਲ ਚੱਲ ਸਕਦਾ।
ਹੂੰ ਹੂੰ ਓਕੇ। ਠੀਕ ਆ, ਠੀਕ ਆ।
ਕੋਈ ਉਹਨੂੰ ਮਤਲਬ ਉਹਨੂੰ ਕੋਈ ਬੂਟ ਗੰਦੇ, ਕੱਪੜੇ ਗੰਦੇ ਹੋਣ ਦਾ ਡਰ ਨਹੀਂ ਹੈਗਾ ਫਿਰ ਉਹਨੂੰ।
ਹੂੰ ਹੂੰ ਠੀਕ ਆ। ਇਹ ਕਿੰਨੇ ਬਾਈ ਕਿੰਨਾ ਸਾਈਜ਼ ਦੱਸਿਆ ਸੀ?
ਇਹ ਮੀਟਰ ਵਾਲਾ ਵੀਰੇ ਇੱਕ, ਤੇ ਇੱਕ ਹੈਗਾ 4 ਫੁੱਟ, ਦੋ ਸਾਈਜ਼।
ਓਕੇ। 4 ਫੁੱਟ, ਠੀਕ ਆ। ਠੀਕ।
ਜਿਵੇਂ ਆਪਾਂ ਨੂੰ ਉੱਧਰ ਦੇਖੀ ਸੀ ਨਾ ਵੀਰੇ, ਟਰੇਆਂ ਦੇਖੀਆਂ ਸੀ, ਇਹ ਜਿਹੜੀ ਕੋਕੋਪੀਟ ਹੈ ਨਾ, ਉਹਦੇ ਵਿੱਚ ਯੂਜ਼ ਹੁੰਦੀ ਹੈ।
ਓਕੇ ਓਕੇ।
ਇਹਦੇ ਵਿੱਚ ਹੋਰ ਦੋ ਤਿੰਨ ਚੀਜ਼ਾਂ ਮਿਕਸ ਹੁੰਦੀਆਂ ਨੇ, ਬਟ ਮੇਨ ਮੇਨ ਜਿਹੜੀ ਚੀਜ਼ ਉਹ ਇਹ ਹੈ।
ਮਤਲਬ ਇਹਨੂੰ ਆਪਾਂ ਪੰਜਾਬੀ 'ਚ ਮਿੱਟੀ ਕਹਿ ਸਕਦੇ ਹਾਂ।
ਮਿੱਟੀ ਕਹਿ ਸਕਦੇ ਹਾਂ ਇੱਕ ਤਰ੍ਹਾਂ ਦੀ, ਮੀਡੀਅਮ ਹੈ ਇਹ, ਮਿੱਟੀ ਇੱਕ ਮੀਡੀਅਮ ਬਣ ਗਿਆ।
ਹਾਂ ਹਾਂ, ਮੀਡੀਅਮ ਮੀਡੀਅਮ, ਹਾਂ ਹਾਂ।
ਤੇ ਇਹਦੇ ਵਿੱਚ ਆਪਾਂ ਜਿਵੇਂ ਹੁਣ ਇਹਦੇ ਵਰਮੀ ਕੰਪੋਸਟ ਹੁੰਦੀ ਹੈ ਜਾਂ ਗੰਡੋਏ ਵਾਲੀ ਖਾਦ ਹੁੰਦੀ ਹੈ, ਉਹ ਵਿੱਚ ਮਿਕਸ ਕਰ ਸਕਦੇ ਹਾਂ।
ਠੀਕ ਆ।
ਨਾਲ ਕੁਝ ਫੰਗੀਸਾਈਡ ਹੋ ਗਏ, ਜਿਵੇਂ ਟ੍ਰੈਕੋਡਰਮਾ, ਸੂਡੋਮੋਨਾਸ ਹੋ ਗਿਆ, ਤੇ ਆਪਣੀ ਉਸ ਤੋਂ ਇਲਾਵਾ ਹੋਰ ਫੰਗੀਸਾਈਡ M45 ਹੋ ਗਿਆ, ਉਹ ਯੂਜ਼ ਕਰ ਸਕਦੇ ਹਾਂ ਆਪਾਂ ਇਸ 'ਚ।
ਹੂੰ ਹੂੰ ਓਕੇ ਓਕੇ।
ਹਾਂਜੀ ਹਾਂ, ਇਹ ਤਕਰੀਬਨ ਇੱਕ ਜਿਹੜੀ ਇੱਟ ਹੈ ਤਕਰੀਬਨ 17 ਟਰੇਆਂ 'ਚ ਪੈ ਜਾਂਦੀ ਹੈ ਵੀਰੇ, ਇੱਕ ਇੱਟ, ਇੱਕ ਸਾਰੀ।
ਠੀਕ ਹੈ ਵੀਰੇ। ਇਹ ਇੱਕ ਵਾਰ ਇੱਕ ਇੱਕ ਸਾਰੀ ਮੰਨ ਲਾ ਇਹ।
ਹਾਂ, ਤੇ ਕੋਕੋਪੀਟ ਦੇਖੀ ਸੀ ਨਾ ਵੀਰੇ, ਉਸਦੇ ਵਿੱਚ ਹੁਣ ਇਹ ਤਿੰਨ ਚੀਜ਼ਾਂ ਵੀ ਮਿਕਸ ਹੁੰਦੀਆਂ ਨੇ।
ਠੀਕ ਆ, ਠੀਕ ਆ। ਹਾਂਜੀ ਹਾਂਜੀ।
ਜਿਵੇਂ ਆਪਣੀ ਵਰਮੀ ਕੰਪੋਸਟ ਆ ਗਈ, ਉਸ ਤੋਂ ਬਾਅਦ ਇਹ ਪਰਲਾਈਟ ਆ ਗਈ, ਉਸ ਤੋਂ ਬਾਅਦ ਇਹ ਆ ਗਈ ਆਪਣੀ ਵਰਮੀਕੋਲਾਈਟ।
ਓਕੇ ਓਕੇ ਓਕੇ
ਇਹ ਸਾਰੀ ਚੀਜ਼ਾਂ ਮਿਕਸ ਹੋ ਕੇ ਆਪਣਾ ਪੂਰਾ ਮੀਡੀਅਮ ਬਣ ਜਾਂਦਾ, ਮਿਕਸਚਰ ਬਣ ਜਾਂਦਾ।
ਓਕੇ।
ਜਿਹੜਾ ਮਿਕਸਚਰ ਆਪਣਾ ਉਸ ਤੋਂ ਬਾਅਦ ਇਹ ਟਰੇਆਂ 'ਚ ਯੂਜ਼ ਕਰ ਸਕਦੇ ਆਪਾਂ ਡਾਇਰੈਕਟ।
ਅੱਛਾ, ਤਿੰਨੇ ਚੀਜ਼ਾਂ ਮੰਨ ਲਓ ਇਹਦੇ ਵਿੱਚ ਮਿਕਸ ਹੁੰਦੀਆਂ ਨੇ।
ਮਿਕਸ ਹੁੰਦੀਆਂ ਨੇ, ਮਿਕਸ ਹੋ ਕੇ ਫੇਰ ਬਣਦਾ ਵੀਰੇ ਮਿਕਸ।
ਓਕੇ, ਫੇਰ ਬਣਦਾ ਇਹ, ਠੀਕ ਆ। ਤੇ ਆਹ ਟਰੇ ਦੇ ਵਿੱਚ ਮੰਨ ਲਓ ਇਹ ਚੀਜ਼ ਯੂਜ਼ ਹੁੰਦੀ ਹੈ ਨਾ।
ਹਾਂਜੀ ਹਾਂ, ਯੂਜ਼ ਹੁੰਦੀ ਆ ਬਿਲਕੁਲ,
ਠੀਕ ਆ, ਠੀਕ ਆ। ਲਓ ਵੀ, ਤੇ ਆਹ ਜਿਵੇਂ ਬਾਈ ਨੇ ਸਾਰੀ ਗੱਲ ਸਮਝਾਤੀ ਨਾ ਵੀ ਮੰਨ ਲਾ ਮਿਕਸ ਕਰਕੇ ਫਿਰ ਉਹ ਚੀਜ਼ ਬਣ ਕੇ ਉਹ ਟਰੇ ਦੇ ਵਿੱਚ ਉਹ ਯੂਜ਼ ਹੁੰਦੀ ਹੈ। ਟਰੇ ਤੁਹਾਨੂੰ ਆਪਾਂ ਪਹਿਲਾਂ ਦਿਖਾ ਵੀ ਦਿੱਤੀ ਸਾਰੀਆਂ ਨਾ, ਟਰੇ ਆਪਾਂ ਪਹਿਲਾਂ ਦਿਖਾਈਆਂ ਨੇ ਸਾਰੀਆਂ।
ਟਰੇ 'ਚ ਯੂਜ਼ ਹੋਏ।
ਆਹ ਟਰੇ ਦੇ ਵਿੱਚ ਮੰਨ ਲਾ ਜਿਹੜੀ ਸਾਰੀ ਚੀਜ਼ ਉਹ ਯੂਜ਼ ਹੁੰਦੀ ਆ। ਤੇ ਹੁਣ ਆਪਾਂ ਦੱਸੀਏ ਥੋੜੇ ਬੀਜ ਬਾਰੇ ਹਨਾ।
ਹਾਂ ਜੀ ਹਾਂ, ਹੁਣ ਤੁਹਾਨੂੰ ਅਸੀਂ ਬੀਜ ਦਿਖਾਉਣੇ ਆ ਅਲੱਗ-ਅਲੱਗ ਕੰਪਨੀਆਂ ਦੇ।
ਹਾਂ, ਤੇ ਦਿਖਾਤੀਆਂ। ਤੇ ਹੁਣ ਜਿਵੇਂ ਹਾਈਬ੍ਰਿਡ ਬੀਜ ਆ ਗਏ ਹਨਾ।
ਹਾਂਜੀ, ਹੁਣ ਜਿਵੇਂ ਵੀਰੇ ਹੁਣ ਸਰਦੀਆਂ ਦਾ ਜਿਵੇਂ ਟਾਈਮ ਸ਼ੁਰੂ ਹੈ ਹਨਾ, ਉਸ ਤੋਂ ਆਪਣੇ ਜਿਵੇਂ ਸਭ ਤੋਂ ਅਰਲੀ 'ਚ ਗੋਭੀ ਲੱਗਣੀ ਸਟਾਰਟ ਹੋ ਜਾਂਦੀ ਹੈ।
ਹਾਂਜੀ। ਓਕੇ।
ਉਹਦੇ ਵੀ ਸਭ ਤੋਂ ਪਹਿਲਾਂ ਆ ਗਈ ਫੁੱਲ ਗੋਭੀ ਆ ਜਾਂਦੀ ਨੇ ਆਪਣੇ ਕੋਲ ਅਲੱਗ-ਅਲੱਗ ਕੰਪਨੀ ਦੇ। ਸਭ ਤੋਂ ਪਹਿਲਾਂ ਨੀਤਾ ਪਈ ਹੈ, ਬੰਦ ਗੋਭੀ ਦੇ ਵਿੱਚ ਆਪਣੇ ਸ਼ੁਭਮ 60 ਪਈ ਹੈ।
ਠੀਕ ਆ ਵੀਰੇ।
ਹੋਰ ਕੰਪਨੀ ਦੇ ਗੋਭੀ ਅਗਰ ਫੋਰ ਐਗਜ਼ਾਮਪਲ ਸੋਇੰਗ ਤੋਂ ਬਾਅਦ ਪਨੀਰੀ ਅਗਰ ਆਪਾਂ ਅੱਗੇ ਟ੍ਰਾਂਸਪਲਾਂਟ ਕਰਦੇ ਹਾਂ ਵੀਰੇ, ਤਕਰੀਬਨ 60 ਤੋਂ 65 ਦਿਨ 'ਚ ਆਪਣਾ ਫੁੱਲ ਪੂਰਾ ਤਿਆਰ ਹੋ ਜਾਂਦਾ।
ਓਕੇ, ਜਿਹੜੀ ਗੋਭੀ ਕਿੰਨੇ ਕੁ ਦਿਨ ਚ ਵੀਰੇ ਮਤਲਬ ਤਿਆਰ ਹੋ ਜਾਂਦੀ ਆ? ਹੂੰ ਹੂੰ ਠੀਕ ਆ ਵੀਰੇ।
ਇਹ ਵਾਲਾ ਵੀ ਤਕਰੀਬਨ ਅਗਰ ਡਾਇਰੈਕਟ ਸੋਇੰਗ ਕਰੀਏ 70 ਦਿਨ 'ਚ ਤੁਹਾਡਾ ਫੁੱਲ ਤਿਆਰ ਹੈ ਬੰਦ ਗੋਭੀ ਦਾ ਜੀ।
ਠੀਕ ਆ ਵੀਰੇ, ਠੀਕ ਆ।
ਉਸ ਤੋਂ ਬਾਅਦ ਮੂਲੀਆਂ ਆ ਗਈਆਂ ਹਾਈਬ੍ਰਿਡ ਦੇ ਵਿੱਚ।
ਹਾਂਜੀ।
ਹੋਰ ਅਦਰ ਕੰਪਨੀਆਂ ਜਿਵੇਂ VNR ਦੀ ਹੈਗੀ ਹੈ, ਸਾਰੀਆਂ ਕੰਪਨੀਆਂ ਆਪਣੇ ਕੋਲ ਡਾਇਰੈਕਟ ਨੇ ਜੀ।
ਓਕੇ ਓਕੇ।
ਜਿਵੇਂ ਇਹਦਾ ਘੀਆ ਆ ਗਏ, ਮੂਲੀ ਆ ਗਈ ਇਹਦੀ VNR ਦੀ।
ਠੀਕ ਆ ਜੀ।
ਉਸ ਤੋਂ ਬਾਅਦ ਕਿਸੇ ਬੈਂਗਣ ਲਾਉਣਾ ਮੇਰੇ ਕਿਸੇ ਭਰਾ ਨੇ, ਸੈਂਗਰੋ ਦੇ ਆਪਣੇ ਡਾਇਰੈਕਟ ਨੇ।
ਓਕੇ, ਇਹ ਬੀਜ ਸਾਰੇ ਹਾਈਬ੍ਰਿਡ ਹੋਣਗੇ ਯਾਨੀ।
ਸਾਰੇ ਹਾਈਬ੍ਰਿਡ ਨੇ ਟੋਟਲੀ।
ਠੀਕ ਆ।
ਜਿਵੇਂ ਆਹ ਕਰੇਲਾ ਪਿਆ ਆਪਣੇ ਕੋਲ, ਆ ਦੇਖੋ ਨੂਨ ਹੈਮਸ ਦਾ, ਚੱਕ ਲਓ, ਦਿਖਾ ਦਿਓ, ਇੱਧਰ ਦਿਖਾ ਦਿਓ।
ਓਕੇ ਓਕੇ। ਹਾਂਜੀ ਹਾਂਜੀ।
ਦੇਖੋ, ਵਹਿਮਸ ਦੇ ਕਰੇਲੇ ਆ ਗਏ।
ਓਕੇ।
ਉਸ ਤੋਂ ਬਾਅਦ ਆਪਣੇ ਕੋਲ ਇੱਧਰ ਹੈਗੇ ਨੇ ਕੁਝ ਵੈਰਾਈਟੀਆਂ, ਠੀਕ ਹੈ ਜੀ। ਇਸ ਤੋਂ ਬਾਅਦ ਜਿਵੇਂ ਘੀਆ ਆ ਗਿਆ।
ਹਾਂਜੀ।
ਉਸ ਤੋਂ ਬਾਅਦ ਰਾਸ਼ੀ ਦਾ ਆਪਣੇ ਕੋਲ ਕਰੇਲਾ ਆ ਗਿਆ।
ਠੀਕ ਆ ਵੀਰੇ।
ਇਹ ਸਾਰੇ ਆਪਣੇ ਕੋਲ ਪੂਰੇ ਹਾਈਬ੍ਰਿਡ 'ਚ ਅਵੇਲੇਬਲ ਨੇ।
ਓਕੇ ਓਕੇ।
ਕੋਈ ਆਪਣਾ ਨਰਸਰੀ ਵਾਲਾ ਵੀਰ ਅਗਰ ਪਿਆਜ਼ ਪਿਊਜ਼ ਲਗਾਉਣਾ ਚਾਹੁੰਦਾ, ਆਪਣੇ ਕੋਲ ਨਾ ਵੱਡੀ ਪੈਕਿੰਗ ਉਹਨੂੰ ਚਾਹੀਦੀ ਹੈ, ਉਸਦੇ ਵਿੱਚ ਆਪਣੇ ਕੋਲ ਪਿਆਜ਼ ਵੀ ਹੈਗਾ, ਚਿੱਟਾ ਪਿਆਜ਼ ਵੀ ਹੈਗਾ ਤੇ ਕਾਲੇ 'ਚ ਵੀ ਹੈਗਾ।
ਓਕੇ। ਓਕੇ।
ਕਾਲੇ 'ਚ ਆਪਣੇ ਕੋਲ ਇਹ ਆ ਗਏ ਸਾਰੇ, ਇੱਕ ਇਹ ਹੈ, ਇੱਕ ਇਹ ਹੈ।
ਠੀਕ ਆ ਜੀ। ਅੱਛਾ, ਕਾਲਾ ਆ ਗਿਆ।
ਹਾਂਜੀ, ਉਸ ਤੋਂ ਬਾਅਦ ਲਾਲ ਦੇ ਵਿੱਚ ਇੱਕ ਇਹ ਹੈ। ਅਗਰ ਹੋਰ ਵੀ ਜਿਹੜੇ ਚਾਹੀਦੇ ਹੋਣਗੇ, ਆਪਾਂ ਨੂੰ ਦੱਸ ਦੇਣਾ, ਆਪਾਂ ਉਹ ਵੀ ਅਰੇਂਜ ਕਰ ਦਾਂਗੇ, ਜਿਹੜੇ ਭਰਾ ਨੂੰ ਜਿਹੜੀ ਚੀਜ਼ ਦੀ ਰਿਕੁਆਇਰਡ ਹੈ।
ਓਕੇ। ਆਹ ਲਾਲ ਚ ਆ ਗਿਆ ਨਾ। ਠੀਕ, ਕੁਆਂਟੀਟੀ ਜਿੰਨੀ ਮਰਜ਼ੀ ਲੈ ਸਕਦੇ ਹਾਂ।
ਕੁਆਂਟੀਟੀ ਜਿੰਨੀ ਮਰਜ਼ੀ, ਹੋਲਸੇਲ ਦੇ ਰੇਟ ਨੇ, ਕੁਆਂਟੀਟੀ ਜਿੰਨੀ ਮਰਜ਼ੀ ਵੀਰੇ।
ਠੀਕ ਆ ਵੀਰੇ, ਆਪਣਾ ਵੀਰੇ ਐਡਰੈਸ ਬੋਲ ਦਿਓ ਇੱਕ ਵਾਰ।
ਐਡਰੈਸ ਹੈਗਾ ਵੀਰੇ ਮਲੇਰਕੋਟਲਾ ਬੀਜ ਸਟੋਰ, ਰਾਜਪੁਰਾ ਰੋਡ, ਓਲਡ ਚੁੰਗੀ, ਪਟਿਆਲਾ।
ਠੀਕ ਹੈ।